ਜਦੋਂ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਪਹਿਲੀ ਰਾਤ ਜਿਹੜੀ ਸੱਤ ਪੋਹ ਦੀ ਹੈ, ਜਿਹਨੂੰ ਅਸੀਂ ਅੱਜ ਸਤਿਕਾਰ ਨਾਲ ਬਾਬਾ ਕੁੰਮਾ ਜੀ ਕਹਿ ਕੇ ਯਾਦ ਕਰਦੇ ਹਾਂ, ਉਹਦੀ ਛੰਨ ਦੇ ਵਿੱਚ, ਕਿਉਂਕਿ ਉਹ ਸਰਸਾ ਨਦੀ ਦੇ ਕੰਢੇ ਤੇ ਅੱਗੇ ਥੋੜਾ ਅੱਗੇ ਜਾ ਕੇ ਸਰਸਾ ਤੇ ਸਤਲੁਜ ਇਕੱਠੇ ਹੋ ਜਾਂਦੇ ਨੇ। ਚੱਕ ਢੇਰਾਂ ਪਿੰਡ ਹੈ, ਜਿੱਥੇ ਜਿਵੇਂ ਅੱਜ ਦੇ ਸਮੇਂ 'ਚ ਟੈਕਸੀ ਸਟੈਂਡ ਹੁੰਦੇ ਨੇ, ਟੈਕਸੀਆਂ ਵਾਲੇ ਵੀਰ ਆਪਣੀ ਜੌਬ ਕਰਦੇ ਨੇ। ਬਾਬਾ ਕੁੰਮਾ ਜੀ ਦੀ ਜੌਬ ਹੈ, ਉਹਨਾਂ ਦੀ ਨੌਕਰੀ ਹੈ, ਕੰਮ ਕਰਦੇ ਨੇ ਉਹ, ਰੁਜ਼ਗਾਰ ਹੈ ਉਹਨਾਂ ਦਾ, ਬੇੜੀ ਆਰ ਪਾਰ ਕਰਦੇ ਨੇ। ਤੇ ਇਤਿਹਾਸ ਦੱਸਦਾ ਹੈ ਕਿ ਉਹ ਬੇੜੀ ਆਮ ਨਹੀਂ ਸੀ, ਪੰਜਾਹ ਕੁ ਬੰਦੇ ਇੱਕ ਵਾਰ ਉਸ ਬੇੜੀ ਸਵਾਰੀ ਕਰ ਸਕਦੇ ਸੀ। ਅੱਜ ਵੀ ਦਰਿਆਵਾਂ ਦੇ ਕੰਢਿਆਂ ਤੇ ਜਿੱਥੇ ਪੁਲ ਨਹੀਂ ਹੈਗੇ, ਉੱਥੇ ਫਸਲ ਨੂੰ ਇੱਧਰ ਉੱਧਰ ਲੈ ਕੇ ਜਾਣਾ, ਸਾਧਨ ਇੱਕ ਦੂਜੇ ਤੋਂ ਦੂਜੇ ਬੰਨੇ, ਟਰੈਕਟਰ ਤੱਕ ਵੀ ਉਹਨਾਂ ਬੇੜਿਆਂ ਵਿੱਚ ਆ ਜਾਂਦੇ ਨੇ ਜਿਹੜੇ ਅਜੇ ਵੀ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਨੇ। ਤੋ ਬਾਬਾ ਕੁੰਮਾ ਜੀ, ਉਹਨਾਂ ਨੂੰ ਮਾਸ਼ਕੀ ਵੀ ਕਿਹਾ ਜਾਂਦਾ, ਕੁੰਮਾ ਮਾਸ਼ਕੀ। ਕਿਉਂ ਮਾਸ਼ਕੀ ਕਿਉਂ ਕਿਹਾ ਜਾਂਦਾ? ਕਿਉਂਕਿ ਉਹ ਮੁਸ਼ਕਲ ਲੈ ਕੇ ਪਾਣੀ ਦੀ ਪਿੰਡਾਂ ਵਿੱਚ ਪਾਣੀ ਭਰਨ ਦੀ ਡਿਊਟੀ ਨਿਭਾਉਂਦੇ ਨੇ, ਜਿਹੜਾ ਉੱਥੋਂ ਪੈਸਾ ਮਿਲਦਾ ਉਹਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ। ਪਾਣੀ ਵਰਗੇ ਅੱਜ ਵਰਗੇ ਸਾਧਨ ਤੇ ਹੈ ਨਹੀਂ ਸੀ ਘਰ ਘਰ ਦੇ ਵਿੱਚ ਪਾਣੀ ਦੀ ਸਪਲਾਈ ਹੋਵੇ। ਬਾਬਾ ਕੁੰਮਾ ਜੀ ਦੀ ਛੰਨ ਦੇ ਬਾਹਰ-ਬਾਹਰ ਆਣ ਕੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਖਲੋਤੇ ਨੇ। ਅੰਦਰ ਮਾੜਾ ਜਿਹਾ ਚਾਨਣ ਦਿਸਿਆ, ਬਾਬਾ ਜੀ ਬਾਹਰ ਨਿਕਲੇ ਨੇ, ਪੁੱਛਿਆ ਤੁਸੀਂ ਕੌਣ? ਧਿਆਨ ਨਾਲ ਸੁਣਿਓ, ਨਾਲ ਨਾਲ ਤੁਰੇ ਆਇਓ ਤਾਂ ਕਿ ਸਮਝ ਲੱਗੇ ਵੀ ਕਿੰਨਾ ਹਾਲਾਤਾਂ 'ਚ ਸਾਡੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਫਿਰ ਵੀ ਚੜ੍ਹਦੀ ਕਲਾ 'ਚ ਹੈ। ਸਾਡੇ ਘਰ ਕੋਈ ਬਿਮਾਰੀ ਆ ਜਾਏ, ਕੋਈ ਘਰ 'ਚ ਕੋਈ ਮਾੜੀ ਮੋੜ ਤਕਲੀਫ ਆ ਜਾਏ, ਕੋਈ ਕਾਰੋਬਾਰ ਡਾਊਨ ਆ ਜਾਏ, ਅਸੀਂ ਕਿਵੇਂ ਢਹਿੰਦੀ ਕਲਾ ਵਿੱਚ ਜਾਂਦੇ, ਕਿਵੇਂ ਅਸੀਂ ਦੁੱਥੜਾ ਮਾਰ ਕੇ ਗੁਰੂ ਦਾ ਦਰ ਛੱਡ ਕੇ ਤੁਰ ਪੈਂਦੇ ਹਾਂ। ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਦੋਨੋਂ ਜਾਣੇ ਜਦੋਂ ਬਾਬਾ ਕੁੰਮਾ ਜੀ ਦੀ ਛੰਨ ਦੇ ਬਾਹਰ ਖਲੋਤੇ ਨੇ, ਤੇ ਬਾਬਾ ਕੁੰਮਾ ਜੀ ਨੇ ਜਦੋਂ ਉਹਨਾਂ ਦੇ ਪੈਰਾਂ ਦੀ ਆਹਟ ਨਾਲ, ਆਵਾਜ਼ ਨਾਲ ਬਾਹਰ ਨਿਕਲੇ, ਪੁੱਛਿਆ ਤੁਸੀਂ ਕੌਣ? ਕਿਉਂਕਿ ਕੁਦਰਤੀ ਗੱਲ ਸੀ, ਬਾਬਾ ਕੁੰਮਾ ਜੀ ਨੇ ਕਦੀ ਵੇਖਿਆ ਨਹੀਂ ਸੀ, ਪਰ ਆਉਂਦੇ ਜਾਂਦੇ ਰਾਹੀਆਂ ਕੋਲੋਂ ਜਿਹੜੇ ਬੇੜਿਆਂ 'ਚ ਆਰ ਪਾਰ ਲੈ ਕੇ ਜਾਂਦੇ ਸੀ, ਉਹਨਾਂ ਕੋਲੋਂ ਅਨੰਦਪੁਰ ਸਾਹਿਬ ਦੀਆਂ ਗੱਲਾਂ ਸੁਣੀਆਂ ਬਹੁਤ ਸੀ। ਆ ਤੇ ਅੱਜ ਕੱਲ੍ਹ ਇੰਟਰਨੈਟ ਹੈ, ਸਾਰੀ ਦੁਨੀਆ ਨਾਲ ਆਪਾਂ ਜੁੜੇ ਹਾਂ, ਘਟਨਾ ਕਿਤੇ ਵਾਪਰਦੀ ਆਪਾਂ ਵੇਖ ਲੈਂਦੇ। ਉਦੋਂ ਕਿੱਥੇ ਸਾਧਨ ਸੀ, ਤੁਹਾਡੇ ਕੋਲ ਹੀ ਘਟਨਾ ਵਾਪਰਦੀ ਸੀ, ਨਹੀਂ ਸੀ ਪਤਾ ਲੱਗਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਕਹਿੰਦੇ, ਬੇਟਾ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਹਾਂ ਤੇ ਇਹ ਦੋਨੋਂ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਨੇ। ਬਾਬਾ ਕੁੰਮਾ ਜੀ ਨੇ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਰੱਖਿਆ, ਸਾਹਿਬਜ਼ਾਦਿਆਂ ਨੂੰ ਗਲਵੱਕੜੀ ਚ ਲਿਆ ਤੇ ਆਪਣੀ ਛੰਨ ਜਿਹੜੀ ਸੀ ਉਹਨਾਂ ਦੀ, ਜਿੱਥੇ ਉਹ ਰਾਤ ਨੂੰ ਬਸੇਰਾ ਕਰਦੇ ਹੋਣਗੇ, ਜੋ ਉਹਦੇ ਕੋਲ ਮਾੜਾ ਮੋਟ ਕੋ ਕੰਬਲ ਭੂਰਾ ਹੈਗਾ ਸੀ ਉਹਨੇ ਉੱਥੇ ਬਿਠਾ ਕੇ ਦਿੱਤਾ। ਵੇਖਿਆ ਕਿ ਕੋਈ ਖਾਣ ਲਈ ਹੋਵੇ, ਹੁਣ ਪ੍ਰਬੰਧ ਨਹੀਂ ਸੀ ਹੈਗਾ। ਉੱਥੋਂ ਥੋੜੀ ਦੂਰ ਪਿੰਡ ਹੈ ਅਵਾਨਕੋਟ, ਜਿਹੜਾ ਅੱਜ ਨਹੀਂ ਹੈਗਾ। ਅਠਾਰਾਂ ਸੌ ਅਠਾਸੀ ਵਿੱਚ ਜਦੋਂ ਹੜ੍ਹ ਆਏ ਸੀ ਕਿਤੇ, ਤੇ ਉਦੋਂ ਪਿੰਡ ਉਦੋਂ ਰੁੜ ਗਿਆ ਸੀ, ਪਰ ਪਿੰਡ ਬੋਲਦਾ ਪਰ ਉਹਦਾ ਨਕਸ਼ੇ 'ਚ ਨਹੀਂ ਹੈਗਾ ਪਿੰਡ ਇਸ ਵਕਤ। ਬਾਅਦ ਵਿੱਚ ਸਿੱਖਾਂ ਨੇ ਆਉਣ ਵਾਲੇ ਸਮੇਂ 'ਚ ਉੱਥੇ ਗੁਰਦੁਆਰੇ ਵੀ ਉਸਾਰ ਦਿੱਤੇ। ਜਦੋਂ ਬਾਬਾ ਜੀ ਬਾਬਾ ਕੁੰਮਾ ਜੀ ਅਵਾਨ ਕੋਟ ਪਿੰਡ ਜਾਂਦੇ ਨੇ, ਜਿੱਥੋਂ ਦੀ ਮਾਤਾ ਲక్ష్ਮੀ ਹੈ। ਮਾਤਾ ਲక్ష్ਮੀ ਦੇ ਸਹੁਰੇ ਸਨ ਅਵਾਨ ਕੋਟ ਪਿੰਡ ਵਿੱਚ। ਵਿਆਹ ਨੂੰ ਥੋੜਾ ਟਾਈਮ ਹੋਇਆ ਤੇ ਪਤੀ ਚੜ੍ਹਾਈ ਕਰ ਗਿਆ, ਔਲਾਦ ਕੋਈ ਨਹੀਂ ਸੀ ਹੈਗੀ। ਇਹਨੇ ਸਾਰਾ ਜੀਵਨ ਆਪਣਾ ਸੇਵਾ ਦੇ ਵਿੱਚ, ਲੋਕ ਭਲਾਈ ਦੇ ਕੰਮਾਂ 'ਚ ਕੱਢ ਦਿੱਤਾ। ਤੇ ਇੱਕ ਗੱਲ ਜਿਹੜੀ ਦੱਸਣਯੋਗ ਹੈ ਕਿ ਬਾਬਾ ਕੁੰਮਾ ਜੀ, ਇਹਨਾਂ ਦਾ ਪਹਿਲਾ ਨਾਂ ਸੀ ਕਰਮਚੰਦ, ਇਹ ਹਿੰਦੂ ਸੀ। ਤੇ ਉਹ ਜ਼ੁਲਮ ਦੇ ਸਤਾਏ ਹੋਏ ਮੁਸਲਮਾਨ, ਅੱਜ ਵੀ ਤੁਸੀਂ ਦੇਸ਼ ਵਿੱਚ ਜਿਹੜੇ ਬਹੁਤੇ ਮੁਸਲਮਾਨ ਵੇਖਦੇ ਹੋ ਨਾ, ਇਹਨਾਂ ਵਿੱਚੋਂ ਬਹੁਤ ਮੁਸਲਮਾਨ ਉਹ ਨੇ ਜਿਹੜੇ ਜ਼ੁਲਮ ਦੇ ਸਤਾਏ ਹੋਏ ਬਣੇ ਸੀ, ਬੇਸਿਕ ਤੌਰ ਤੇ ਜੱਦੀ ਪੁਰਸ਼ੀ ਮੁਸਲਮਾਨ ਨਹੀਂ ਸੀ। ਜਦੋਂ ਆਪਾਂ ਪੜ੍ਹਦੇ ਹਾਂ ਨਾ, ਆਜ ਜੋ ਲੋ ਦੇਖਤ ਹੋ ਹਿੰਦ ਮੇਂ ਜੋ ਮੁਸਲਮਾਨ, ਇਨਮੇਂ ਬਤਾਓ ਕੌਣ ਅਰਬਸਤਾਨ ਕੇ, ਕੋਈ ਅਰਬਸਤਾਨ ਦੇ ਇਲਾਕੇ 'ਚ ਥੋੜਾ ਆਇਆ। ਖੱਤਰੀ ਬ੍ਰਾਹਮਣ ਵੈ ਬਾਣੀਏ ਕੇ ਪੂਤ ਬਹੁਤੇ, ਜੱਟ ਜ਼ਿਮੀਂਦਾਰ ਔਰ ਕੌਮ ਤਰਖਾਣ ਕੇ। ਜਦੋਂ ਜ਼ੁਲਮ ਹੁੰਦਾ ਸੀ ਡਰਦੇ ਹੀ ਇਸਲਾਮ ਕਬੂਲ ਕਰ ਗਏ। ਉਹ ਤੇ ਕਵੀ ਨੇ ਆਖਿਆ, ਆਂਦਾ ਵੀ ਇਸੀ ਤੌਰ ਹਿੰਦ ਸਭ ਹੋਤੀ ਮੁਸਲਮਾਨ, ਜੋ ਨਾ ਤੀਰ ਛੂਟਤੇ ਗੋਬਿੰਦ ਸਿੰਘ ਜਵਾਨ ਕੇ। ਇਹ ਤਾਂ ਸਾਰਾ ਦੇਸ਼ ਅੱਲਾਹੂ ਦੀਆਂ ਆਵਾਜ਼ਾਂ ਆਉਣੀਆਂ ਸੀ। ਸਿੱਖੋ, ਜਦੋਂ ਘਰਾਂ ਚੋਂ ਪੁੱਤਰ ਦੀ ਬਰਾਤ ਲੈ ਕੇ ਜਾਂਦੇ ਹੋ ਨਾ, ਸਵੇਰੇ ਉੱਠ ਕੇ ਇੱਕ ਵਾਰ ਦੋਵੇਂ ਹੱਥ ਜੋੜ ਕੇ ਇੱਕ ਵਾਰ ਪਾਤਸ਼ਾਹ ਦਾ ਧੰਨਵਾਦ ਕਰਿਆ ਕਰੋ, ਦਾਤਾ ਜੇ ਤੁਸੀਂ ਐਡੇ ਵੱਡਾ ਮਹਾਨ ਕਦਮ ਨਾ ਚੁੱਕਦੇ ਤੇ ਸਾਡੇ ਘਰਾਂ ਚੋਂ ਕਦੀ ਨਾ ਬਰਾਤਾਂ ਜਾਣੀਆਂ ਸੀ ਤੇ ਨਾ ਸਾਡੀਆਂ ਧੀਆਂ ਦੀਆਂ ਬਰਾਤਾਂ ਆਉਣੀਆਂ ਸੀ। ਜੇ ਸਾਡੇ ਘਰਾਂ ਵਿੱਚ ਖੁਸ਼ੀਆਂ ਨੇ ਤੇ ਖੁਸ਼ੀਆਂ ਦੇਣ ਵਾਲਾ ਸਿਰ ਅੱਜ ਮਹਾਰਾਜ ਤੁਹਾਡੇ ਸਿਰ ਤੇ ਜਾਂਦਾ। ਤੁਸੀਂ ਤਾਂ ਸੰਸਕਾਰ ਤੱਕ ਨਾ ਕੀਤਾ ਆਪਣੇ ਸਾਹਿਬਜ਼ਾਦਿਆਂ ਦਾ ਸਾਡੇ ਬਦਲੇ। ਮੈਂ ਤਾਂ ਕਦੀ ਕਦੀ ਸੋਚਦਾ, ਉਹ ਇੰਨੇ ਲਾਇਕ ਸਾਹਿਬਜ਼ਾਦੇ ਸਾਡੇ ਵਰਗੇ ਨਲਾਇਕਾਂ ਤੋਂ ਵਾਰਤੇ ਮਹਾਰਾਜ ਨੇ। ਸਾਡੇ ਵਰਗੇ ਨਲਾਇਕਾਂ ਵਾਸਤੇ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਤੱਕ ਵੀ ਨਾ ਕੀਤਾ। ਆਨੰਦ ਕਾਰਜ ਕਰਨੇ ਤਾਂ ਬਹੁਤ ਅੱਗੇ ਦੀਆਂ ਗੱਲਾਂ ਨੇ, ਆਪਣੇ ਹੱਥੀਂ ਸੰਸਕਾਰ ਤੱਕ ਵੀ ਨਾ ਕੀਤਾ। ਜਦੋਂ ਉਹ ਕਰਮ ਚੰਦ ਤੋਂ ਕਰੀਮ ਬਖਸ਼ ਬਣਿਆ ਨਾ, ਮਾਛੀ ਬਣਿਆ, ਤੇ ਭੁੱਬਾਂ ਮਾਰ ਕੇ ਮਾਈ ਲక్ష్ਮੀ ਕੋਲ ਜਾ ਕੇ ਰੋਇਆ, ਕਹਿੰਦਾ ਮਾਂ ਮੈਨੂੰ ਧੱਕੇ ਨਾਲ ਇਸਲਾਮ ਕਬੂਲ ਕਰਾਤਾ। ਮਾਂ ਨੇ ਬੜੇ ਪਿਆਰ ਨਾਲ ਉਹਨੂੰ ਗਲਵੱਕੜੀ ਚ ਲਿਆ, ਕਹਿੰਦੀ ਕੋਈ ਗੱਲ ਨਹੀਂ ਪੁੱਤਰਾ, ਤੂੰ ਆਪਣਾ ਕੰਮ ਕਰੀ ਜਾ। ਅੱਜ ਵਕਤ ਆਇਆ, ਕੁੰਮਾ ਮਾਛੀ ਜਦੋਂ ਦਰਵਾਜ਼ਾ ਖੜਕਾਉਂਦਾ ਮਾਈ ਲక్ష్ਮੀ ਦਾ, ਤੇ ਮਾਈ ਲక్ష్ਮੀ ਆਂਦੀ ਕੀ ਗੱਲ ਅੱਜ ਬੜਾ ਦੇਰ ਲੇਟ ਆਇਆ? ਕਿਉਂਕਿ ਜਿਹੜੀ ਮਾਤਾ ਲక్ష్ਮੀ ਸੀ ਇਹਨੇ ਬਾਬੇ ਕੁੰਮੇ ਨੂੰ ਇੱਕ ਗੱਲ ਕਹੀ ਹੋਈ ਸੀ ਕਿ ਜਦੋਂ ਕੋਈ ਰਾਹਗੀਰ ਲੇਟ ਹੋ ਜਾਏ ਤੇਰੀ ਬੇੜੀ ਦੇ ਵਿੱਚ, ਤੇਰੇ ਕੋਲ ਰਾਤ ਆਵੇ, ਤੇ ਜੇ ਪ੍ਰਸ਼ਾਦੇ ਦੀ ਲੋੜ ਪਵੇ ਤੇ ਮੇਰੇ ਘਰ ਆ ਜੀਂ। ਸਿੱਖੋ, ਇੱਕ ਬੇਨਤੀ ਕਰਾਂ, ਜਿਹੜੇ ਅੱਜ ਨਿਸ਼ਾਨ ਸਾਹਿਬ ਸੌ ਸੌ ਪੰਜਾਹ ਪੰਜਾਹ ਫੁੱਟ ਨੇ, ਇਹਦਾ ਮਤਲਬ ਪਤਾ ਕੀ ਹੈ? ਜਿਸ ਪਿੰਡ ਵਿੱਚ, ਜਿਸ ਸ਼ਹਿਰ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ, ਤੁਹਾਨੂੰ ਕੋਈ ਜਾਣਦਾ ਨਹੀਂ, ਉਸ ਸ਼ਹਿਰ ਵਿੱਚ ਰਾਤ ਨੂੰ ਕੋਈ ਆ ਜਾਏ, ਸ਼ਾਮੀ ਆ ਜਾਏ, ਨਿਸ਼ਾਨ ਸਾਹਿਬ ਵੇਖ ਕੇ ਤੇ ਉਹ ਆਣ ਕੇ ਕਵੇ ਜੀ ਮੈਨੂੰ ਪ੍ਰਸ਼ਾਦਾ ਮਿਲੇਗਾ? ਹਾਂਜੀ ਪ੍ਰਸ਼ਾਦਾ ਮਿਲੇਗਾ ਜੀ। ਰਾਤ ਰਹਿਣ ਲਈ ਕਮਰਾ ਮਿਲੇਗਾ। ਮੈਂ ਬਿਮਾਰ ਹੋ ਗਿਆ, ਭਾਈ ਸਾਹਿਬ ਦਵਾਈ ਵੀ ਹੈਗੀ ਹੈ।
ਤੇ ਸਮਝ ਲਓ ਨਿਸ਼ਾਨ ਸਾਹਿਬ ਭਾਵੇਂ ਦਸ ਫੁੱਟ ਹੀ ਹੈ, ਉਹਦੀ ਮਹੱਤਤਾ ਹੈ। ਤੇ ਜੇ ਨਿਸ਼ਾਨ ਸਾਹਿਬ ਪੰਜਾਹ ਫੁੱਟ ਹੈ, ਅੱਗੇ ਹੱਥ ਜੋੜਦੇ ਨੇ ਪ੍ਰਬੰਧਕ ਜੀ, ਨਾ ਇੱਥੇ ਰਿਹਾਇਸ਼ ਹੈਗੀ ਹੈ, ਨਾ ਇੱਥੇ ਲੰਗਰ ਹੈਗਾ, ਨਾ ਦਵਾਈ ਬੂਟੀ ਦਾ ਪ੍ਰਬੰਧ ਹੈ, ਤੇ ਅਗਲਾ ਕਹੇਗਾ ਫਿਰ ਕੇਵਲ ਨਿਸ਼ਾਨ ਸਾਹਿਬ ਮੱਥੇ ਟੇਕਣ ਲਈ ਰੱਖਿਆ ਜੇ ਤੁਹਾਨੂੰ ਅਸਲੀ ਮਕਸਦ ਦਾ ਹੀ ਨਹੀਂ ਪਤਾ। ਤੇ ਸਿੱਖ ਤੁਰਦਾ ਫਿਰਦਾ ਨਿਸ਼ਾਨ ਹੈ, ਤੁਰਦਾ ਫਿਰਦਾ ਨਿਸ਼ਾਨ ਹੈ। ਤੇ ਬਹੁਤ ਸਿੱਖਾਂ ਨੇ ਆਪਣੀ ਜ਼ਿੰਦਗੀ 'ਚ ਇਹ ਗੁਣ ਅਪਣਾਇਆ। ਮਾਤਾ ਲక్ష్ਮੀ ਜੀ ਨੇ ਹਮੇਸ਼ਾ ਬਾਬਾ ਕੁੰਮਾ ਜੀ ਨੂੰ ਕਹਿਣਾ, ਜਦੋਂ ਪੁੱਤ ਲੋੜ ਪਵੇ ਪ੍ਰਸ਼ਾਦਾ ਪਾਣੀ ਮੇਰੇ ਕੋਲ ਲੈ ਜਾ ਕਰ। ਪਰ ਅੱਜ ਉਹਨੂੰ ਇਹ ਥੋੜਾ ਪਤਾ ਸੀ ਕਿ ਅੱਜ ਪ੍ਰਸ਼ਾਦੇ ਤੇ ਮੈਂ ਬੜਿਆਂ ਨੂੰ ਛਕਾਉਣੇ ਨੇ, ਪਰ ਮੇਰੇ ਹੱਥਾਂ ਦੇ ਬਣੇ ਪ੍ਰਸ਼ਾਦੇ ਅੱਜ ਉਹ ਮਾਂ ਛਕੇਗੀ ਜਿਹੜੀ ਮਾਂ ਦੇ ਚਰਨਾਂ ਦੇ ਉੱਤੇ ਸਾਰਾ ਸੰਸਾਰ ਸਿਰ ਝੁਕਾਉਣ ਨੂੰ ਆਪਣਾ ਮਾਣ ਮਹਿਸੂਸ ਕਰੇਗਾ। ਅੰਦਾਜ਼ਾ ਲਾਓ ਨਾ ਤੁਸੀਂ ਇੱਕ ਵਾਰ ਵੀ ਮਾਤਾ ਲక్ష్ਮੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ, ਪੁੱਛਿਆ, ਪੁੱਤ ਕੁਮਿਆ ਇੰਨਾ ਲੇਟ? ਕਹਿੰਦਾ ਮਾਂ ਅੱਜ ਗੱਲ ਹੀ ਕੁਝ ਐਸੀ ਹੈ। ਕੀ ਹੋਇਆ? ਬੜਾ ਘਬਰਾਇਆ ਹੈ, ਸਾਹੋ ਸਾਹੀ ਹੋਇਆ, ਗੱਲ ਕੀ ਹੈ? ਕਹਿੰਦਾ ਮਾਂ ਅੱਜ ਮੇਰੀ ਛੰਨ ਵਿੱਚ ਮਾਤਾ ਗੁਜਰ ਕੌਰ ਤੇ ਉਹਨਾਂ ਦੇ ਦੋਨੋਂ ਪੋਤਰੇ ਛੋਟੇ ਆਏ ਨੇ, ਪ੍ਰਸ਼ਾਦਾ ਤਿਆਰ ਕਰਾਉਣਾ ਹੈ। ਨਾਲ ਹੈਲਪ ਕੀਤੀ, ਮਦਦ ਕਰਾਈ ਬਾਬੇ ਕੁੰਮੇ ਨੇ। ਦੋਵੇਂ ਜਾਣੇ ਮਾਂ ਪੁੱਤ ਪ੍ਰਸ਼ਾਦਾ ਤਿਆਰ ਕਰਨ ਲੱਗ ਪਏ ਤੇ ਨਾਲ ਨਾਲ ਗੱਲਾਂ ਦੱਸਣ ਲੱਗ ਪਿਆ, ਮਾਂ ਬੜਾ ਜ਼ੁਲਮ ਹੋਇਆ ਹੈ, ਮਹਿਲਾਂ 'ਚ ਰਹਿਣ ਵਾਲੇ ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੇ ਖਿਡਾਵੇ ਖਿਡਾਉਣ ਵਾਲੇ ਹੋਣ, ਤੇ ਅੱਜ ਮਾਂ ਮੈਂ ਕੱਪੜੇ ਵੇਖ ਕੇ ਆਇਆ, ਤਨ ਦੇ ਉੱਤੇ ਬਸਤਰ ਗਿੱਲੇ ਨੇ, ਗਾਰੇ ਨਾਲ ਪੈਰ ਲਿਬੜੇ ਹੋਏ ਨੇ। ਮਾਂ ਮੈਂ ਆਪਣੀ ਛੰਨ ਵਿੱਚ ਰੱਖ ਕੇ ਆਇਆ, ਉਹਨਾਂ ਨੂੰ ਬਿਠਾ ਕੇ ਆਇਆ। ਦਬ ਦਾ ਪ੍ਰਸ਼ਾਦਾ ਤਿਆਰ ਕਰਾਇਆ, ਕੋਈ ਮੋਟਾ ਜੋ ਕੱਪੜਾ ਹੋਏਗਾ, ਕੋਈ ਕੋਈ ਕੰਬਲ ਜੋ ਵੀ ਕੋਈ ਹੋਏਗਾ, ਉਹ ਬਾਬੇ ਕੁੰਮੇ ਨੂੰ ਦਿੱਤਾ। ਕਹਿੰਦੀ ਪੁੱਤ ਜਲਦੀ ਲੈ ਜਾ ਤੇ ਸਵੇਰੇ ਤੂੰ ਨਾ ਆਈ, ਸਵੇਰੇ ਮੈਂ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਵਾਂਗੀ। ਦਬ ਦਾ ਪ੍ਰਸ਼ਾਦਾ ਲੈ ਕੇ ਬਾਬਾ ਕੁੰਮਾ ਜੀ ਪਹੁੰਚ ਗਏ, ਛਕਾਇਆ। ਸਵੇਰੇ ਮਾਤਾ ਲక్ష్ਮੀ ਜੀ ਸਵੇਰੇ ਆਪ ਪ੍ਰਸ਼ਾਦਾ ਲੈ ਕੇ ਗਏ, ਹੱਥੀਂ ਛਕਾਇਆ। ਮਾਤਾ ਗੁਜਰ ਕੌਰ ਜੀ ਦੇ ਚਰਨਾਂ 'ਚ ਮਾਤਾ ਲక్ష్ਮੀ ਨੇ ਸਿਰ ਰੱਖ ਕੇ ਨਮਸਕਾਰ ਕੀਤੀ। ਉਮਰ ਦੇ ਵਿੱਚ ਜ਼ਿਆਦਾ ਫਰਕ ਨਹੀਂ ਸੀ, ਇਤਿਹਾਸਕਾਰ ਲਿਖਦੇ ਨੇ। ਤੇ ਮਾਤਾ ਗੁਜਰ ਕੌਰ ਨੇ ਸਿਰ ਤੇ ਹੱਥ ਰੱਖਿਆ, ਧੀਏ ਤੇਰਾ ਦੇਣ ਕਿੱਥੋਂ ਦੇਵਾਂਗੇ, ਤੂੰ ਰਾਤ ਵੀ ਛਕਾਇਆ ਤੇ ਹੁਣ ਵੀ ਛਕਾਇਆ। ਇਤਿਹਾਸਕਾਰ ਲਿਖਦੇ ਨੇ ਮਾਤਾ ਲక్ష్ਮੀ ਨੇ ਛੋਟੇ ਦੋਨਾਂ ਸਾਹਿਬਜ਼ਾਦਿਆਂ ਦੀ ਮੁੱਠੀ ਚਾਪੀ ਕੀਤੀ ਵੀ ਤੁਸੀਂ ਕੱਲ ਥੱਕ ਗਏ ਹੋਗੇ, ਕਿੱਦਾਂ ਕਿੱਦਾਂ ਮੈਂ ਨਾ ਧੰਨ ਸੀ ਉਹ ਮਾਤਾ ਲక్ష్ਮੀ ਜਿਹਨੇ ਆਪਣੇ ਹੱਥਾਂ ਨਾਲ ਉਹਨਾਂ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਮੁੱਠੀ ਚਾਪੀ ਕੀਤੀ, ਉਹਨਾਂ ਦੀ ਸੇਵਾ ਕੀਤੀ ਕਿ ਤੁਸੀਂ ਕਿੱਦਾਂ ਕੱਲ ਤੁਰੇ ਹੋਵੇਗੇ, ਕਿੱਦਾਂ ਤੁਸੀਂ ਠੰਡ ਵਿੱਚ ਅੱਗੇ ਗਏ ਹੋਵੋਗੇ। ਉੱਥੇ ਹੀ ਜਿਹਦੇ ਦੋ ਨਾਂ ਆਉਂਦੇ ਨੇ, ਦਰਬਾਰੀ ਤੇ ਧੂੰਆਂ, ਇਹ ਦੋਨੋਂ, ਇਹਨਾਂ ਵਿੱਚੋਂ ਦਰਬਾਰੀ ਜਿਹੜਾ ਸੀ ਇਹ ਇਹਦਾ ਨਾਂ ਹੀ ਗੰਗੂ ਬ੍ਰਾਹਮਣ ਸੀ। ਇੱਕ ਤੇ ਰਿਹਾ ਪੁਰਾਣੇ ਸਮੇਂ ਦੇ ਵਿੱਚ ਕੋਈ ਕੁਝ ਸਮਾਂ ਪਹਿਲਾਂ ਕੋਈ ਸੇਵਾਦਾਰ ਰਿਹਾ ਅਨੰਦਪੁਰ ਸਾਹਿਬ ਦੀ ਧਰਤੀ, ਬਹੁਤਿਆਂ ਨੇ ਰਸੋਈਆ ਲਿਖਿਆ।
ਉਹ ਸੇਵਾਦਾਰ ਰਿਹਾ, ਉਹ ਪਹੁੰਚ ਗਿਆ ਉੱਥੇ ਛੰਨ ਦੇ ਵਿੱਚ। ਇਹ ਅੱਜ ਸੱਤ ਪੋਹ ਦੀ ਰਾਤ ਲੰਘ ਚੁੱਕੀ ਹੈ, ਹੁਣ ਅੱਠਵਾਂ ਅੱਠ ਪੋਹ ਦਾ ਦਿਨ ਸ਼ੁਰੂ ਹੋ ਚੁੱਕਾ ਹੈ। ਇਹ ਕਹਿੰਦਾ ਜੀ ਮੈਂ ਹੁਣ ਕੁਦਰਤੀ ਗੱਲ ਸੀ, ਮਾਤਾ ਜੀ ਨੇ ਪਛਾਣ ਲਿਆ ਵੀ ਇਹ ਕਦੀ ਅਨੰਦਪੁਰ ਸਾਹਿਬ ਰਿਹਾ ਹੈ। ਕਹਿੰਦੀ ਪੁੱਤ ਕੁੰਮੇ, ਇਹ ਜਾਣਦਾ ਸਾਨੂੰ, ਹੁਣ ਸਾਨੂੰ ਪਤਾ ਇਹਨੇ ਸਾਨੂੰ ਸਾਨੂੰ ਗੁਰੂ ਗੋਬਿੰਦ ਸਿੰਘ ਤੱਕ ਤੇ ਸਾਹਿਬਜ਼ਾਦਿਆਂ ਸਿੱਖਾਂ ਤੱਕ ਪਹੁੰਚਾਉਣਾ, ਇਹ ਸਾਨੂੰ ਜਾਣਦਾ ਹੈ। ਠੀਕ ਹੈ ਜੀ ਮਾਤਾ ਜੀ, ਧੰਨਵਾਦ। ਬੇੜੀ ਵਿੱਚ ਬਿਠਾਇਆ, ਨਾਲ ਹੀ ਗੰਗੂ ਬ੍ਰਾਹਮਣ ਬਾਬਾ ਕੁੰਮਾ ਜੀ ਨੇ ਸਾਹਿਬਜ਼ਾਦਿਆਂ ਨੂੰ ਮਾਤਾ ਲక్ష్ਮੀ ਜੀ ਤੋਰ ਕੇ ਦੂਰ ਤੱਕ ਵੇਖਦੇ ਰਹੇ। ਜਦੋਂ ਤੱਕ ਅੱਖਾਂ ਤੋਂ ਪਰੇ ਨਾ ਹੋਏ ਉਦੋਂ ਤੱਕ ਉਹ ਮਾਤਾ ਲక్ష్ਮੀ ਘਰ ਨੂੰ ਨਹੀਂ ਗਈ। ਜਦੋਂ ਅੱਗੇ ਗੰਗੂ ਬ੍ਰਾਹਮਣ ਸਾਹਿਬਜ਼ਾਦਿਆਂ ਨੂੰ ਲੈ ਕੇ, ਇਹ ਅੱਠ ਪੋਹ ਦਾ ਦਿਨ ਸ਼ੁਰੂ ਹੋ ਗਿਆ ਜੀ। ਹੁਣ ਇਹਦੇ ਮਨ ਦੀ ਤੇ ਤਮੰਨਾ ਇਹੋ ਹੀ ਹੈ ਵੀ ਮੈਂ ਘਰ ਨਾ ਲੈ ਕੇ ਜਾਵਾਂ। ਅੱਛਾ, ਰਸਤੇ ਜਾ ਕੇ ਮਾਤਾ ਜੀ ਨੇ ਇੱਕ ਸ਼ਬਦ ਬੋਲਿਆ, ਕਹਿੰਦੀ ਪੁੱਤ ਇੱਥੇ ਕੋਟਲੇ ਪਿੰਡ ਨਿਹੰਗ ਖਾਂ ਹੈ, ਸਾਨੂੰ ਜਾਣਦਾ ਹੈ ਉਹ, ਅਨੰਦਪੁਰ ਸਾਹਿਬ ਬਹੁਤ ਆਉਂਦੇ ਨੇ, ਸਾਨੂੰ ਉੱਥੇ ਲੈ ਚੱਲ। ਹੁਣ ਅੰਦਰ ਜਦੋਂ ਲਾਲਚ ਹੋਵੇ, ਉਹ ਚਾਹੁੰਦਾ ਸੀ ਜੇ ਇੱਧਰ ਚਲੇ ਗਏ ਸੇਫ ਜਗ੍ਹਾ ਤੇ ਪਹੁੰਚ ਜਾਣਾ ਉਹਨਾਂ ਨੇ, ਸੇਫ ਜਗ੍ਹਾ ਪਹੁੰਚ ਕੇ ਮੇਰਾ ਦਾਅ ਨਹੀਂ ਲੱਗਣਾ, ਜਿਹੜਾ ਥੋੜੀ ਬਹੁਤੀ ਕੋਈ ਮਾਇਆ ਹੋਏਗੀ ਜਿਹੜੀ ਮੈਂ ਚਾਹੁੰਦਾ ਵਾਂ। ਤਾਂ ਆਖਿਆ ਸੀ ਨਾ, ਲੋਭੀ ਕਾ ਵਿਸਾਹ ਨਾ ਕੀਚੈ, ਆਏ ਕਰਦਾਰ ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੋਹੈ ਜਿੱਥੈ ਹੱਥ ਨਾ ਪਾਏ। ਜਿਉ ਕੂਕਰ ਹਰਕਾਇਆ ਧਾਵੈ ਦੈ ਦਿਸ਼ ਜਾਏ, ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਉਹ ਕੁੱਤਾ ਹੁੰਦਾ ਜਿਹੜਾ ਸਾਰੇ ਮਾਲਕ ਦੇ ਨਾਲ ਖੇਡਦਾ ਹੈ, ਬੱਚਿਆਂ ਨਾਲ ਖੇਡਦਾ ਹੈ, ਕਿਉਂਕਿ ਮਾਲਕ ਨੇ ਲਿਆਂਦਾ ਹੁੰਦਾ ਹੈ। ਪਰ ਜਦੋਂ ਹਲਕਾਇਆ ਹੋ ਜਾਏ ਨਾ, ਉਦੋਂ ਮਾਲਕ ਨੂੰ ਵੀ ਵੱਢ ਖਾਂਦਾ ਹੈ, ਉਦੋਂ ਮਾਲਕ ਨੂੰ ਵੀ ਉਹ ਤੋਂ ਡਰ ਆਉਣ ਲੱਗ ਪੈਂਦਾ ਹੈ। ਉਹ ਇਨਸਾਨ, ਹੁਣ ਗੰਗੂ ਦਾ ਕਿਰਦਾਰ ਚੇਤਾ, ਉਹ ਵਿਅਕਤੀ ਜਿਹਨੇ ਪੱਲਾ ਫੜ ਕੇ ਲਾਵਾਂ ਲਈਆਂ ਹੁੰਦੀਆਂ ਨੇ, ਭਰੀ ਸਭਾ ਦੇ ਵਿੱਚ ਬਾਪ ਨੇ ਪੱਲਾ ਫੜਾਇਆ ਹੁੰਦਾ ਹੈ, ਜਦੋਂ ਲਾਲਚ ਸਿਰ ਚੜ੍ਹ ਕੇ ਬੋਲਦਾ ਹੈ, ਉਹਦਾ ਵੀ ਕਤਲ ਕਰ ਗਿਆ, ਇੱਕ ਮਿੰਟ ਨਹੀਂ ਲਾਉਂਦਾ। ਜਿਸ ਸਰਹੰਦ ਵਿੱਚ ਪਾਪ ਹੁੰਦਾ ਸੀ, ਜਿਸ ਸਰਹੰਦ ਦਾ ਕਦੀ ਵਜ਼ੀਰ ਖਾਂ ਸੂਬੇਦਾਰ ਸੀ, ਅੱਜ ਉੱਥੋਂ ਦਾ ਸੂਬੇਦਾਰ ਗਵਰਨਰ ਸਰਦਾਰ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਲਾਇਆ ਗਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਸਟਾਂ ਮੰਗਾਈਆਂ, ਮੈਨੂੰ ਲਿਸਟਾਂ ਦਿਓ ਆਪਣੇ ਅਫਸਰਾਂ ਕੋਲੋਂ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਇੱਕ ਘੜੀ ਲਈ ਵੀ ਅੱਖਾਂ ਦੀਆਂ ਪਲਕਾਂ ਤੇ ਬਿਠਾਇਆ, ਮੈਨੂੰ ਉਹਨਾਂ ਦੇ ਨਾਮ ਵੀ ਚਾਹੀਦੇ ਆ, ਤੇ ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਮੈਨੂੰ ਉਹਨਾਂ ਦੇ ਨਾਮ ਵੀ ਚਾਹੀਦੇ ਨੇ, ਜਿਨ੍ਹਾਂ ਨੇ ਬੇਈਮਾਨੀਆਂ ਕੀਤੀਆਂ ਉਹਨਾਂ ਨੂੰ ਵੀ ਲੱਭ ਲੱਭ ਕੇ ਸਜ਼ਾਵਾਂ ਦਿੱਤੀਆਂ। ਤੇ ਜਦੋਂ ਸੇਵਾ ਕਰਨ ਵਾਲਿਆਂ ਦਾ ਨਾਂ ਆਇਆ, ਜਦੋਂ ਪਹਿਲੀ ਰਾਤ ਬਾਬਾ ਕੁੰਮਾ ਜੀ ਦਾ ਨਾਮ ਆਇਆ, ਤੇ ਬਾਬਾ ਜੀ ਕਹਿਣ ਲੱਗੇ, ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਚਲੋ ਅੱਜ ਉਹਨਾਂ ਦੇ ਪਿੰਡ ਜਾ ਕੇ ਦੀਵਾਨ, ਉੱਥੇ ਸਭਾ ਸਜੇਗੀ। ਅੱਜ ਅਵਾਨ ਕੋਟ ਦੇ ਵਿੱਚ ਸਭਾ ਸਜੀ, ਭਰੀ ਸਭਾ ਦੇ ਵਿੱਚ ਸਭ ਤੋਂ ਉੱਚੇ ਥਾਂ ਤੇ ਜਿੱਥੇ ਸਿੱਖ ਕੌਮ ਦਾ ਬਾਦਸ਼ਾਹ ਬੈਠਾ ਹੋਵੇ, ਉਹਦੇ ਬਰਾਬਰ ਅੱਜ ਕਿਸੇ ਨੂੰ ਜਗ੍ਹਾ ਦਿੱਤੀ ਗਈ। ਤੇ ਉਹ ਕੌਣ ਸੀ? ਕੁੰਮਾ ਮਾਛੀ, ਜਿਹਨੂੰ ਸਤਿਕਾਰ ਨਾਲ ਬਾਬਾ ਕੁੰਮਾ ਜੀ ਕਹਿੰਦੇ ਅਸੀਂ। ਤੇ ਮਾਤਾ ਲక్ష్ਮੀ ਨੂੰ ਉੱਚੇ ਥਾਂ ਤੇ ਬਿਠਾ ਕੇ ਬੰਦਾ ਸਿੰਘ ਬਹਾਦਰ ਨੇ ਆਪਣਾ ਸਿਰ ਮਾਤਾ ਲక్ష్ਮੀ ਦੇ ਪੈਰਾਂ ਤੇ ਰੱਖ ਕੇ ਇੱਕ ਲਫ਼ਜ਼ ਕਿਹਾ, ਮਾਂ ਤੂੰ ਧੰਨ ਹੈ, ਤੂੰ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਪਹਿਲੀ ਰਾਤ ਆਪਣੇ ਘਰ ਤੋਂ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ। ਮਾਂ, ਤੇਰਾ ਅਸੀਂ ਦੇਣ ਨਹੀਂ ਦੇ ਸਕਦੇ। ਸਿੱਖ ਕੌਮ ਦਾ ਬਾਦਸ਼ਾਹ ਹੋਵੇ ਤੇ ਮਾਤਾ ਲక్ష్ਮੀ ਦੇ ਚਰਨਾਂ ਤੇ ਸੀਸ ਰੱਖ ਕੇ ਕਹੇ, ਮਾਂ, ਤੇਰੇ ਚਰਨਾਂ 'ਚ ਸਾਡਾ ਸੀਸ ਝੁਕਦਾ, ਤੂੰ ਪਹਿਲੀ ਰਾਤ ਆਪਣੇ ਘਰੋਂ ਪ੍ਰਸ਼ਾਦਾ ਤਿਆਰ ਕਰਕੇ ਲਿਆਈ, ਮਾਂ ਮੰਗ, ਕੀ ਮੰਗ ਹੈ ਤੇਰੀ? ਤੇ ਮਾਤਾ ਲక్ష్ਮੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਿਰ ਤੇ ਹੱਥ ਰੱਖ ਕੇ ਗੱਲ ਕੀਤੀ, ਕਹਿੰਦੀ, ਬੇਟਾ, ਜੇ ਦੇਣਾ ਹੈ ਤੇ ਕੰਮ ਕਰ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਛੱਡੀ ਨਾ ਕੋਈ। ਇਹਨਾਂ ਗੁਨਾਹ ਕੀਤਾ ਹੈ, ਇਹਨਾਂ ਪਾਪ ਕੀਤਾ ਹੈ। ਮਾਤਾ ਲక్ష్ਮੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ, ਦੱਸ ਸਰਕਾਰੀ ਖਜ਼ਾਨੇ ਚੋਂ ਕੀ ਚਾਹੀਦਾ? ਇਹ ਲੰਗਰ ਬੰਦ ਨਹੀਂ ਹੋਣਾ ਚਾਹੀਦਾ। ਇਹ ਲੰਗਰ ਜਿਹੜਾ ਤੂੰ ਸਾਹਿਬਜ਼ਾਦੇ ਨੂੰ ਛਕਾ ਕੇ ਸ਼ੁਰੂਆਤ ਕੀਤੀ, ਅੱਜ ਵੀ ਮਾਤਾ ਲక్ష్ਮੀ ਦੇ ਨਾਂ ਤੇ ਉਹ ਲੰਗਰ ਚੱਲਦਾ ਹੈ। ਕਿੰਨੀ ਦੇਰ ਤੱਕ ਸੇਵਾ ਕਰਦੇ ਰਹੇ। ਜਦੋਂ ਨਿਗਾਹ ਪਈ ਬਾਬਾ ਕੁੰਮਾ ਜੀ ਵੱਲ, ਤੇ ਮਾਤਾ ਜੀ ਬਾਬਾ ਬੰਦਾ ਸਿੰਘ ਬਹਾਦਰ ਬਾਬਾ ਕੁੰਮਾ ਜੀ ਨੂੰ ਬੜੇ ਪਿਆਰ ਨਾਲ ਗਲਵੱਕੜੀ 'ਚ ਲੈਂਦੇ ਨੇ। ਉੱਥੇ ਹੀ ਖੰਡੇ ਦੀ ਪੌਲ ਤਿਆਰ ਕੀਤੀ ਗਈ। ਦੋਵੇਂ ਹੱਥ ਜੁੜ ਗਏ ਬਾਬਾ ਕੁੰਮਾ ਜੀ ਦੇ, ਆਗਿਆ ਹੋਵੇ ਜੀ ਤੇ ਮੈਂ ਵੀ ਖੰਡੇ ਦੀ ਪੌਲ ਲੈ ਸਕਦਾ। ਖੰਡੇ ਦੀ ਪੌਲ ਛਕਾ ਕੇ ਉਹਨੂੰ ਸਰਦਾਰ ਕਰਮ ਸਿੰਘ ਬਣਾਇਆ ਗਿਆ। ਫਰਕ ਵੇਖਿਓ ਜੀ, ਉੱਥੇ ਜ਼ੁਲਮ ਦਾ ਸਤਾਇਆ ਮੁਸਲਮਾਨ ਬਣਾਇਆ ਗਿਆ ਸੀ, ਇੱਥੇ ਇਸ਼ਕ ਪਿਆਰ ਦੇ ਨਾਲ ਸਿੱਖ ਬਣਿਆ। ਆਹ ਹੈ sikhi ਸਿਦਕ। ਜਿਹੜੇ ਲੋਕ ਅੱਜ ਕੋਈ ਕਹਿੰਦੇ ਜਿੱਥੋਂ ਗੋਡਿਆਂ ਦਾ ਆਪਰੇਸ਼ਨ ਫ੍ਰੀ ਹੁੰਦਾ ਜੀ, ਸਾਡੇ ਬੱਚਿਆਂ ਦੀਆਂ ਫੀਸਾਂ ਉਹਨਾਂ ਨੇ ਤਾਰ ਦਿੱਤੀਆਂ, ਅਸੀਂ ਤਾਂ ਕਰਕੇ ਦੂਜੇ ਧਰਮ ਵਿੱਚ ਚਲੇ ਗਏ ਹਾਂ। ਕੌਣ ਲੋਕ ਨੇ? ਇੱਥੇ ਪਿਆਰ ਦੀਆਂ ਖੇਡਾਂ ਨੇ। ਨਾ ਕਿਸੇ ਨੇ ਮਾਤਾ ਲక్ష్ਮੀ ਨੂੰ ਕਿਹਾ, ਨਾ ਬਾਬੇ ਕੁੰਮੇ ਨੂੰ ਕਿਸੇ ਨੇ ਕਿਹਾ। ਬਾਬੇ ਕੁੰਮੇ ਨੂੰ ਖੰਡੇ ਦੀ ਪੌਲ ਛਕਾਈ ਗਈ। ਸਰਦਾਰ ਕਰਮ ਸਿੰਘ, ਲੋਕ ਕੁੰਮਾ ਕੁੰਮਾ ਮਾਸ਼ੀ ਮਾਸ਼ੀ ਕਹਿ ਕੇ ਬੁਲਾਉਂਦੇ ਸੀ। ਜਦੋਂ ਸਿੱਖ ਬੁਲਾਉਂਦੇ ਸੀ, ਕਹਿੰਦੇ ਸਰਦਾਰ ਕਰਮ ਸਿੰਘ। ਸਿਰ ਝੁਕਦਾ ਸਰਦਾਰ ਕਰਮ ਸਿੰਘ ਸਾਡੇ ਤੇਰੇ ਚਰਨਾਂ 'ਚ ਕਿ ਤੂੰ ਪਹਿਲੀ ਰਾਤ ਅਨੰਦਪੁਰ ਸਾਹਿਬ ਤੋਂ ਨਿਕਲਦਿਆਂ ਆਪਣੀ ਸ਼ਾਨ ਵਿੱਚ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਜਗ੍ਹਾ ਦਿੱਤੀ। ਉਹ ਸ਼ਾਨ ਸ਼ਾਨ ਨਾ ਰਹੀ, ਉਹ ਇਤਿਹਾਸਕ ਸਥਾਨ ਬਣ ਗਏ। ਆਓ ਗੁਰੂ ਕੇ ਪਿਆਰਿਓ, ਅਸੀਂ ਉਹਨਾਂ ਯੋਧਿਆਂ ਦਾ ਦੇਣਾ ਨਹੀਂ ਦੇ ਸਕਦੇ।